ਹਾਂਜੀ ਸੰਗਤ ਜੀ, ਜਿਹੜੇ ਆਪਾਂ ਗੁਰੂ ਘਰ ਦੇ ਦਰਸ਼ਨ ਕਰ ਰਹੇ ਹਾਂ, ਇਹ ਗੁਰਦੁਆਰਾ ਉਸ ਬਹਾਦਰ ਸੂਰਮੇ, ਉਸ ਬਾਬਾ ਜੀ ਦਾ ਜਿਹਨੇ ਆਪਾਂ ਨੂੰ ਜ਼ਮੀਨਾਂ ਦੇ ਮਾਲਕ, ਜ਼ਮੀਨਾਂ ਦਾ ਜਿਹੜਾ ਕਹਿ ਦਈਏ ਆਪਾਂ ਨੂੰ ਮਾਲਕ ਬਣਾਇਆ ਹੈ। ਕਿਉਂਕਿ ਪਹਿਲਾਂ ਜ਼ਮੀਨਾਂ ਦੇ ਮਾਲਕ ਮੁਗਲ ਹੋਇਆ ਕਰਦੇ ਸੀ ਅਤੇ ਆਪਾਂ ਉਹਨਾਂ ਨੂੰ ਜਿਹੜਾ ਜਿਵੇਂ ਠੇਕਾ ਦਿੰਦੇ ਸਾਂ, ਉਸ ਤੌਰ 'ਤੇ ਆਪਾਂ ਠੇਕਾ ਜਾਂ ਉਹਨੂੰ ਕਹਿ ਦਈਏ ਮਾਲੀਆ ਦਿੰਦੇ ਸਾਂ, ਅਤੇ ਇਸ ਬਾਬਾ ਜੀ ਨੇ ਆਪਾਂ ਨੂੰ ਜਿਹੜਾ ਜ਼ਮੀਨਾਂ ਦੇ ਮਾਲਕ ਬਣਾਇਆ। ਅਤੇ ਆਓ ਆਪਾਂ ਗੱਲ ਕਰਦੇ ਹਾਂ ਇਸ ਗੁਰਦੁਆਰੇ ਬਾਰੇ। ਪਹਿਲਾਂ ਤਾਂ ਸਾਰੀ ਸੰਗਤ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਆਪਣੇ ਵੀਰ ਨਵੇਂ ਆਏ ਨੇ ਆਪਣੇ ਪੇਜ 'ਤੇ, ਉਹਨਾਂ ਸਾਰਿਆਂ ਨੂੰ ਬੇਨਤੀ ਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਮੇਰੇ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਅਤੇ ਇਹ ਗੁਰਦੁਆਰਾ ਜਿਹੜਾ ਇਹ ਬਣਿਆ ਹੋਇਆ ਵਾ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਮਹਾਰਾਸ਼ਟਰ ਦੀ ਧਰਤੀ 'ਤੇ, ਗੋਦਾਵਰੀ ਦੇ ਕੰਢੇ 'ਤੇ। ਜਦੋਂ ਆਪਾਂ ਹਜੂਰ ਸਾਹਿਬ ਦੇ ਦਰਸ਼ਨਾਂ ਲਈ ਲੈ ਜਾਂਦੇ ਹਾਂ ਤਾਂ ਇਹ ਜਿੱਥੇ ਗੁਰਦੁਆਰਾ ਲੰਗਰ ਸਾਹਿਬ ਆ ਗੋਦਾਵਰੀ ਦੇ ਕੰਢੇ 'ਤੇ, ਉੱਥੇ ਇਹ ਗੁਰਦੁਆਰਾ ਬਣਿਆ ਹੋਇਆ ਬੰਦਾ ਘਾਟ। ਅਤੇ ਇਸ ਗੁਰਦੁਆਰੇ ਦੇ ਜਿਹੜਾ ਕਹਿ ਦਈਏ ਆਪਾਂ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਲਛਮਣ ਦਾਸ ਜੀ ਸਨ, ਉਹ ਉਹਨਾਂ ਦਾ ਪਹਿਲਾ ਨਾਮ ਲਛਮਣ ਦਾਸ ਸੀ। ਉਹਨਾਂ ਤੋਂ ਇੱਕ ਨਾ ਹਿਰਨੀ ਦਾ ਸ਼ਿਕਾਰ ਹੋ ਗਿਆ ਅਤੇ ਉਹ ਹਿਰਨੀ ਇੱਕ ਗਰਭਵਤੀ ਸੀ ਅਤੇ ਉਹਨਾਂ ਦੇ ਅੱਖਾਂ ਦੇ ਸਾਹਮਣੇ ਉਹ ਤੜਫ ਕੇ ਮਰ ਗਈ। ਅਤੇ ਉਹਨਾਂ ਨੇ ਜਿਹੜਾ ਇੱਕ ਲਛਮਣ ਦਾਸ ਤੋਂ ਮਾਧੋ ਦਾਸ ਵੈਰਾਗੀ ਬਣ ਕੇ ਸਾਧੂਆਂ ਦੀ ਟੋਲੀ ਵਿੱਚ ਰਲੇ ਅਤੇ ਉੱਥੋਂ ਉਹਨਾਂ ਨੇ ਕੁਛ ਕਹਿ ਦਈਏ ਜੰਤਰ ਮੰਤਰ ਅਤੇ ਕੁਝ ਕਾਲੀ ਵਿੱਦਿਆ ਪ੍ਰਾਪਤ ਕੀਤੀ ਅਤੇ ਇਸ ਜਗ੍ਹਾ 'ਤੇ ਇੱਕ ਕੁਟੀਆ ਬਣਾ ਕੇ ਨੰਦੇੜ ਦੀ ਧਰਤੀ 'ਤੇ ਰਹਿਣ ਲੱਗ ਪਏ। ਅਤੇ ਜਿਹੜੀ ਇੱਥੋਂ ਦੇ ਲੋਕ ਸੀ ਉਹਨਾਂ ਨੂੰ ਆਪਦੇ ਕਹਿ ਦਈਏ ਰਿੱਧੀਆਂ ਸਿੱਧੀਆਂ ਜਾਂ ਜੰਤਰ ਮੰਤਰ ਦੁਆਰਾ ਆਪਦੇ ਜਿਹੜਾ ਆਪਦੇ ਸੇਵਕ ਬਣਾ ਲਿਆ। ਲੋਕ ਇਹਨਾਂ ਦੇ ਜਿਹੜੀਆਂ ਮੰਨਤਾਂ ਮੰਨਦੇ ਹੁੰਦੇ ਸੀਗੇ ਅਤੇ ਇਹਨਾਂ ਦੇ ਜਿਹੜੀ ਕੁਟੀਆ ਦੇ ਵਿੱਚ ਆਉਂਦੇ ਹੁੰਦੇ ਸੀ। ਅਤੇ ਜਦੋਂ ਕਹਿ ਦਈਏ ਇਹਨਾਂ ਕਾਫੀ ਦਬਦਬਾ ਜਿਹੜਾ ਮਾਧੋ ਦਾਸ ਨੇ ਇੱਥੇ ਹਜ਼ੂਰ ਸਾਹਿਬ ਦੀ ਧਰਤੀ 'ਤੇ, ਨੰਦੇੜ ਦੀ ਧਰਤੀ 'ਤੇ ਲੋਕਾਂ ਦੇ ਉੱਤੇ ਬਣਾ ਲਿਆ। ਅਤੇ ਮਹਾਰਾਜ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਦੀ ਧਰਤੀ 'ਤੇ ਪਹੁੰਚੇ ਅਤੇ ਉਹਨਾਂ ਨੇ ਕੁਝ ਟਾਈਮ ਰਹਿਣ ਤੋਂ ਬਾਅਦ ਇਹਨਾਂ ਦੀ ਕੁਟੀਆ ਦੇ ਵਿੱਚ ਪਹੁੰਚੇ। ਅਤੇ ਆਪ ਜਿਹੜਾ ਦਰਸ਼ਨ ਕਰ ਰਹੇ ਹੋ ਸ੍ਰੀ ਅਜਾਇਬ, ਇਹ ਇਸ ਗੁਰਦੁਆਰੇ ਦੇ ਵਿੱਚ ਜਿਹੜਾ ਬਣਿਆ ਅਜਾਇਬ ਘਰ ਦੇ ਦਰਸ਼ਨ ਕਰ ਰਹੇ ਹੋ। ਇਹ ਅਜਾਇਬ ਘਰ ਬਹੁਤ ਸੋਹਣਾ ਬਣਿਆ। ਜਦੋਂ ਤੁਸੀਂ ਤੁਹਾਨੂੰ ਸਮਾਂ ਮਿਲੇ ਹਜ਼ੂਰ ਸਾਹਿਬ ਦੇ ਦਰਸ਼ਨਾਂ ਨੂੰ, ਤੁਸੀਂ ਇਸ ਗੁਰਦੁਆਰੇ ਜਾ ਕੇ ਦਰਸ਼ਨ ਜ਼ਰੂਰ ਕਰਿਆ ਜੇ, ਅਜਾਇਬ ਘਰ ਸਾਹਿਬ ਦੇ ਵੀ ਦਰਸ਼ਨ ਦਰਸ਼ਨ ਕਰਿਆ ਜੇ। ਅਤੇ ਆਪਾਂ ਗੱਲ ਕਰਦੇ ਹਾਂ ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਇਹਨਾਂ ਦੀ ਕੁਟੀਆ ਦੇ ਵਿੱਚ, ਮਾਧੋ ਦਾਸ ਦੀ ਕੁਟੀਆ 'ਚ ਪਹੁੰਚੇ ਤਾਂ ਪਲੰਘੇ 'ਤੇ ਬੈਠੇ ਤਾਂ ਮਾਧੋ ਦਾਸ ਨੂੰ ਬਹੁਤ ਗੁੱਸਾ ਆਇਆ ਅਤੇ ਉਹਨੇ ਨਾ ਆਪਦੀਆਂ ਰਿੱਧੀਆਂ ਸਿੱਧੀਆਂ, ਆਪਦੇ ਜੰਤਰ ਮੰਤਰ ਦੁਆਰਾ ਪਲੰਘ ਨੂੰ ਜਿਹੜੇ ਪਲਟਾਉਣ ਦੀ ਉਹ ਕੋਸ਼ਿਸ਼ ਕੀਤੀ।
ਕਿਉਂਕਿ ਉਹਨੂੰ ਇਹਨਾਂ ਗੱਲਾਂ ਦੇ ਵਿੱਚ ਨਾ ਬੜਾ ਕਹਿ ਦਈਏ ਸਵਾਦ ਆਉਂਦਾ ਸੀ ਲੋਕਾਂ ਨੂੰ ਪਰੇਸ਼ਾਨ ਕਰਕੇ। ਪਰ ਉਹਨਾਂ 'ਤੇ ਜਿਹੜਾ ਗੁਰੂ ਮਹਾਰਾਜ 'ਤੇ ਜਿਹੜਾ ਜੰਤਰ ਮੰਤਰ ਜਾਂ ਕਾਲੀ ਵਿੱਦਿਆ ਜਿਹੜੀ ਮਾਧੋ ਦਾਸ ਦੀ ਕੋਈ ਨਾ ਚੱਲੀ। ਅਤੇ ਜਦੋਂ ਮਾਧੋ ਦਾਸ ਨੇ ਪੁੱਛਿਆ ਕਿ ਤੁਸੀਂ ਕੌਣ ਜੇ, ਤੇ ਗੁਰੂ ਜੀ ਨੇ ਆਪਦੇ ਬਾਰੇ ਦੱਸਿਆ, ਤਾਂ ਮਾਧੋ ਦਾਸ ਜਿਹੜਾ ਗੁਰੂ ਜੀ ਦੇ ਚਰਨੀ ਡਿੱਗ ਪਿਆ ਅਤੇ ਉਹਨੇ ਆਪਦੀ ਜਿਹੜੀ ਖਿਮਾ ਮੰਗੀ ਅਤੇ ਗੁਰੂ ਜੀ ਤੋਂ ਪੁੱਛਿਆ ਕਿ ਮੇਰੇ ਵਾਸਤੇ ਕੀ ਹੁਕਮ ਆ। ਗੁਰੂ ਜੀ ਨੇ ਮਾਧੋ ਦਾਸ ਨੂੰ ਅੰਮ੍ਰਿਤਪਾਨ ਕਰਾਇਆ ਅਤੇ ਬੰਦਾ ਸਿੰਘ ਬਹਾਦਰ ਦਾ ਖਿਤਾਬ ਦਿੱਤਾ ਅਤੇ ਪੰਜ ਤੀਰ ਅਤੇ ਪੰਜ ਪਿਆਰੇ ਅਤੇ ਇੱਕ ਨਗਾਰਾ ਅਤੇ ਵੀਹ ਸਿੰਘ ਬਖਸ਼ ਕੇ ਗੁਰੂ ਜੀ ਨੇ ਜਿਹੜਾ ਮਾਧੋ ਦਾਸ ਨੂੰ ਨਾ ਪੰਜਾਬ ਦੀ ਧਰਤੀ ਵੱਲ ਤੋਰ ਦਿੱਤਾ। ਅਤੇ ਪੰਜਾਬ ਆਣ ਕੇ ਮਾਧੋ ਦਾਸ ਨੇ ਜਿਹੜੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਅਤੇ ਕਿਸਾਨਾਂ ਨੂੰ ਜਿਹੜਾ ਜ਼ਮੀਨ ਦਾ ਮਲਕੀਨਾ ਹੱਕ ਆ, ਜਿਹੜਾ ਮਾਲਕੀ ਹੱਕ ਆ, ਉਹ ਦਵਾਇਆ ਅਤੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਾ ਬਦਲਾ ਉਹ ਲਿਆ। ਅਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਹਿ ਦਈਏ ਕਿ ਮੁਗਲਾਂ ਦੇ ਇੱਕ ਨੱਕ ਦੇ ਵਿੱਚ ਦਮ ਕਰ ਦਿੱਤਾ ਸੀਗਾ। ਪੰਜਾਬ ਦੀ ਧਰਤੀ 'ਤੇ ਆਣ ਕੇ ਸਰਹੰਦ ਫਤਿਹ ਕੀਤੀ, ਸਨੌਰ ਬਹੁਤ ਜਿਹੜਾ ਕਹਿ ਦਈਏ ਵੀ ਮੁਗਲਾਂ ਨੇ, ਜਿਹੜੇ ਮੁਗਲ ਸੀ ਉਹ ਬਾਬੇ ਬੰਦਾ ਸਿੰਘ ਬਹਾਦਰ ਤੋਂ ਜਿਹੜੇ ਥਰ ਥਰ ਕੰਬਦੇ ਰਹੇ ਨੇ। ਅਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜੀ ਵੀ ਸੰਗਤ ਜਾਂ ਮੇਰੇ ਵੀਰ ਪਿਆਰ ਕਰਦੇ ਨੇ, ਉਹ ਇਸ ਵੀਡੀਓ ਨੂੰ ਸ਼ੇਅਰ ਕਰਕੇ ਅਤੇ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਆ ਜੀ।